ਫਿਲੌਰ ਦੇ DSP sarwan singh ਦੇ ਖਿਲਾਫ FIR ਦੇ ਹੁਕਮ ਜਾਰੀ ਹੋਏ ਨੇ। ਪੰਜਾਬ ਰਾਜ ਬਾਲ ਅਧਿਕਾਰ ਸੁਰੱਖਿਆ ਕਮਿਸ਼ਨ ਦੇ ਵੱਲੋਂ ਦੱਸਦੇ ਕਿ ਹੁਕਮ ਜਾਰੀ ਹੋਏ ਨੇ। ਦੱਸਦੇ ਕਿ ਪੋਕਸੋ ਐਕਟ ਤੇ ਹੋਰ ਧਾਰਾਵਾਂ ਦੇ ਤਹਿਤ ਕੇਸ ਦਰਜ ਨੂੰ ਲੈ ਕੇ ਆਦੇਸ਼ ਦਿੱਤੇ ਗਏ ਨੇ। ਤਾਂ ਸਾਬਕਾ SHO Bhushan Kumar ਦੇ ਖਿਲਾਫ ਕਾਰਵਾਈ ਨਾ ਕਰਨ ਦਾ ਮਾਮਲਾ ਹੈ ਔਰ ਭੂਸ਼ਣ ਕੁਮਾਰ ਤੇ ਦੱਸਦੇ ਕਿ ਬੱਚੀ ਦੇ ਨਾਲ, ਨਾਬਾਲਗ ਬੱਚੀ ਦੇ ਨਾਲ ਅਸ਼ਲੀਲ ਹਰਕਤਾਂ ਕਰਨ ਦੇ ਇਲਜ਼ਾਮ ਲੱਗੇ, ਤਾਂ ਮਹਿਲਾ ਦੇ ਨਾਲ ਵੀਡੀਓ ਕਾਲ ਅਤੇ ਇਤਰਾਜ਼ਯੋਗ ਗੱਲਬਾਤ ਦੇ ਵੀ ਇਲਜ਼ਾਮ ਲੱਗੇ। ਤਾਂ ਕਮਿਸ਼ਨ ਦੇ ਵੱਲੋਂ ਭੂਸ਼ਣ ਕੁਮਾਰ ਦੀ ਗ੍ਰਿਫਤਾਰੀ ਤੇ ਹੁਕਮ ਦਿੱਤੇ ਗਏ ਸਨ। ਤਾਂ ਕਿਸੇ ਵੀ ਪੁਲਿਸ ਅਧਿਕਾਰੀ ਨੂੰ ਬਖਸ਼ਿਆ ਨਹੀਂ ਜਾਏਗਾ, ਕਮਿਸ਼ਨ ਦੇ ਵੱਲੋਂ ਇਹ ਕਿਹਾ ਗਿਆ। ਤਾਂ ਅਮੂਮਨ ਤੌਰ ਤੇ ਸਾਫ਼ ਤੌਰ ਤੇ ਅਜਿਹਾ ਮਾਮਲਾ ਜਦੋਂ ਸਾਹਮਣੇ ਆਉਂਦਾ ਹੈ ਤਾਂ ਫਿਰ ਹੁਣ ਦੀ ਗੱਲ ਕੀਤੀ ਜਾਵੇ ਤਾਂ ਸਾਬਕਾ SHO Bhushan Kumar ਦੇ ਖਿਲਾਫ ਕਾਰਵਾਈ ਨਾ ਕਰਨ ਨੂੰ ਲੈ ਕੇ DSP Phillaur ਦੇ ਖਿਲਾਫ ਕਾਰਵਾਈ ਦੇ ਹੁਕਮ ਹੋਏ ਨੇ। ਸਹਿਜ ਜੁਨੇਜਾ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਸਹਿਜ, ਕੀ ਕੁਝ ਜਾਣਕਾਰੀ ਔਰ ਪੂਰਾ ਕੀ ਮਾਮਲਾ ਹੈ?
ਬਿਲਕੁਲ, ਗੱਲ ਕਰੀਏ ਤਾਂ ਗੁਰਜੋਤ, ਜਿਹੜਾ ਕਿ SHO Bhushan Kumar ਜਿਹੜੇ ਫਿਲੌਰ ਥਾਣੇ 'ਚ ਤੈਨਾਤ ਸੀਗੇ, ਤਾਂ ਜਦੋਂ ਉਹਨਾਂ ਦੇ ਕੋਲ ਇੱਕ ਬਲਾਤਕਾਰ ਦਾ ਮਾਮਲਾ ਸਾਹਮਣੇ ਆਉਂਦਾ, ਤਾਂ ਜਦੋਂ ਬਲਾਤਕਾਰ ਲੜਕੀ ਅਤੇ ਉਸਦੀ ਮਾਤਾ ਨੇ ਆਰੋਪ ਲਗਾਇਆ ਕਿ ਬਲਾਤਕਾਰ ਦੇ ਨੂੰ ਲੈ ਕੇ ਉਹਨਾਂ ਨੇ ਖੁਦ ਜਿਹੜਾ ਕੀ ਹੈ ਗੁਪਤ ਸਥਾਨਾਂ ਉੱਤੇ ਹੱਥ ਲਗਾ ਕੇ ਚੈੱਕ ਕਰਦੇ ਨੇ, ਔਰ ਇਹੋ ਜਿਹੇ ਆਰੋਪ ਜਦੋਂ ਉਹ ਲਗਾਉਂਦੇ ਨੇ ਤਾਂ ਉਸ ਤੋਂ ਬਾਅਦ ਵੀ DSP ਵੱਲੋਂ, ਕਿਉਂਕਿ ਇੱਕੋ ਥਾਣੇ ਦੇ ਵਿੱਚ ਜਿਹੜੀ ਹੈ DSP ਦਫ਼ਤਰ, ਉਹ ਉੱਥੇ ਹੀ ਜਿਹੜਾ ਥਾਣਾ ਬਣਿਆ ਹੋਇਆ ਹੈ, ਇੱਕੋ ਹੀ ਬਿਲਡਿੰਗ ਹੈ, ਔਰ ਉਸੇ ਬਿਲਡਿੰਗ ਦੇ ਵਿੱਚ ਇਹੋ ਜਿਹੀ ਹਰਕਤ ਹੋਣਾ ਔਰ ਬਾਅਦ ਚ ਸ਼ਿਕਾਇਤ ਦੇ ਬਾਵਜੂਦ ਵੀ ਜਿਹੜਾ ਕੀ ਹੈ ਕਾਰਵਾਈ ਨਾ ਹੋਣ ਦੇ ਉੱਤੇ ਜਿਹੜਾ ਕੀ ਹੈ DSP ਉੱਤੇ ਜਿਹੜੇ ਪਰਚਾ ਦਰਜ ਕਰਨ ਦੇ ਆਰੋਪ ਲਗਾਏ ਨੇ ਔਰ ਨਾਲ ਦੇ ਨਾਲ ਪੋਕਸੋ ਐਕਟ ਧਾਰਾ ਜੋੜਨ ਦੀ ਵੀ ਜਿਹੜੀ ਹੈ ਆਦੇਸ਼ ਜਾਰੀ ਦਿੱਤੇ ਗਏ ਨੇ। ਜੀ।
ਠੀਕ ਹੈ, ਸ਼ੁਕਰੀਆ ਤਮਾਮ ਜਾਣਕਾਰੀ ਲਈ ਸਹਿਜ। ਤਾਂ ਇਹ ਮਾਮਲਾ ਜਿਹੜਾ ਹੈ ਆਪਣੇ ਆਪ ਦੇ ਵਿੱਚ ਬੇਹੱਦ ਸੰਜੀਦਾ ਹੈ, ਕਿਉਂਕਿ ਇੱਕ DSP ਅਤੇ ਫਿਰ ASI ਦੇ ਨਾਲ ਜੁੜਿਆ ਹੋਇਆ ਹੈ। ਅੱਗੇ ਵਧਦੇ ਹਾਂ, ਇਸ ਵਿਚਕਾਰ ਬਟਾਲਾ ਤੋਂ ਖਬਰ ਹੈ, ਜਿੱਥੇ ਜੱਗੂ ਭਗਵਾਨਪੁਰੀਆ ਗੈਂਗ ਦਾ ਮੈਂਬਰ ਕਾਬੂ ਹੋਇਆ ਹੈ। AGTF ਅਤੇ ਬਟਾਲਾ ਪੁਲਿਸ ਦੀ ਸਾਂਝੀ ਕਾਰਵਾਈ ਦੇਖਣ ਨੂੰ ਮਿਲੀ ਹੈ। ਦੱਸਦੇ ਕਿ ਗੁਰਲਵ ਸਿੰਘ ਉਰਫ ਲਵ ਰੰਧਾਵਾ ਹੈ ਜਿਸ ਦਾ ਨਾਂ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। 2 ਪਿਸਤੌਲਾਂ, 3 ਮੈਗਜ਼ੀਨ ਅਤੇ 16 ਕਾਰਤੂਸ ਉਸ ਤੋਂ ਬਰਾਮਦ ਹੋਏ ਨੇ। ਵਿਦੇਸ਼ੀ ਹੈਂਡਲਰ ਅੰਮ੍ਰਿਤ ਦਾਲਮ ਦੇ ਇਸ਼ਾਰੇ ਤੇ ਇਹ ਕੰਮ ਕਰਦਾ ਸੀ, ਤਾਂ ਕਈ ਅਪਰਾਧਿਕ ਮਾਮਲਿਆਂ ਦੇ ਵਿੱਚ ਇਹ ਮੁਲਜ਼ਮ ਜਿਹੜਾ ਹੈ ਉਹ ਸ਼ਾਮਲ ਸੀ। ਤਾਂ ਬਟਾਲਾ ਦੇ ਵਿੱਚ ਇਹ ਕਾਬੂ ਹੋਇਆ ਹੈ ਔਰ ਹਥਿਆਰਾਂ ਦੀ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਜੋ ਕਾਬੂ ਕੀਤੇ ਗਏ ਨੇ, ਬਰਾਮਦ ਕੀਤੇ ਗਏ ਨੇ। ਇਸ ਤੋਂ AGTF ਅਤੇ ਬਟਾਲਾ ਪੁਲਿਸ ਦੀ ਇਹ ਸਾਂਝੀ ਕਾਰਵਾਈ ਵੇਖਣ ਨੂੰ ਮਿਲੀ।